ਹਾਂਜੀ, ਸਤਿ ਸ਼੍ਰੀ ਅਕਾਲ। ਬਾਹਰ ਲੱਗੀ ਧੁੱਪ ਕਿੰਨੀ ਘੈਂਟ ਵੇਖੋ। ਹੁਣੇ ਆਪਾਂ ਬਾਹਰੋਂ ਆਏ। ਇੱਧਰ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਕੱਲ ਹੈਗੀ ਲੋਹੜੀ। ਲੋਹੜੀ ਦੀ ਆਪ ਸਭ ਨੂੰ ਬਹੁਤ, ਲੋਹੜੀ ਤੇ ਮਾਘੀ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜੀਂਦੇ ਵਸਦੇ ਰਹਿਣ ਸਭ। ਤੇ ਹੁਣ ਆਪਾਂ ਚੱਲੇ ਆ, ਤਿੰਨੇ ਜਣੇ ਰੈਡੀ ਹੋ ਗਏ ਆ ਆਪਾਂ। ਹੁਣ ਚੱਲੇ ਕੱਲ ਵਾਸਤੇ ਥੋੜਾ ਬਹੁਤ ਸਮਾਨ ਸਮੂਨ ਲਿਆਉਣ ਵਾਸਤੇ। ਮੈਂ ਕਿਹਾ ਚਲੋ ਤੇ ਮੇਰੇ ਪੁੱਤ ਨੂੰ ਤੰਗਾਂ ਲਿਆ ਕੇ ਦੇਣੀਆਂ, ਤੰਗਾਂ ਡਾਉਣੀਆਂ ਮੇਰੇ ਪੁੱਤ ਨੇ।
ਮੈਂ ਕਿਹਾ ਚਲੋ ਲੈ ਆਈਏ ਥੋੜਾ ਬਹੁਤ ਸਮਾਨ।
ਤੇ ਨਾਲੇ ਮੂੰਗਫਲੀ ਮਾਫਲੀ ਲਿਆਈ ਆ ਨਾ, ਚਲੋ ਕੱਲ ਨੂੰ ਭੁੱਗਾ ਬਾਲਾਂਗੇ ਸ਼ਾਮ ਨੂੰ। ਤੇ ਚਲੀਏ ਫੇਰ। ਅੱਜ ਦੁਕਾਨ ਤੇ ਗਏ ਨਹੀਂ, ਛੁੱਟੀ ਕੀਤੀ ਕੰਮ ਤੋਂ, ਕੱਲ ਵੀ ਛੁੱਟੀ ਹੋ ਜਾਣੀ ਆ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ ਉੱਥੇ, ਵੇਖਦੇ ਆ ਕੀ ਕੀ ਸਮਾਨ ਲਿਆਉਣਾ। ਸਬਜ਼ੀ ਭਾਜੀ ਥੋੜੀ ਬਹੁਤ ਲਿਆਉਣੀ ਆ, ਹੋਰ ਛੋਟੇ ਮੋਟੇ ਕੰਮ ਕਰਨ ਵਾਲੇ।
ਤੁਸੀਂ ਹੋ ਗਿਆ ਨਹੀਂ ਆ?
ਹਰ ਫਤਿਹ ਕੋ ਬੜੇ ਇਹ ਪੁੱਤ ਕੋ ਬੜੇ ਪੈਸੇ ਆ।
ਨਹੀਂ, ਮੈਂ ਕਿਹਾ ਮੈਂ ਲੋਕ ਲਾ ਦਿੰਨੀ ਆ ਫਿਰ।
ਹੂੰ।
ਜਾਣ ਕੇ ਪੁੱਛਦੇ ਕਿ ਕਾਹਤੇ ਜਾਣਾ।
ਲੈ ਵੀ ਧੁੱਪ ਅੱਜ ਬਹੁਤ ਵਧੀਆ ਲੱਗੀ ਹੈ, ਕਾਫੀ ਦਿਨਾਂ ਬਾਅਦ ਲੱਗੀ ਹੈ ਧੁੱਪ। ਚਲੋ ਵੀ ਚਲੀਏ। ਹਾਂਜੀ, ਹੋ ਗਏ ਰੈਡੀ ਸ਼ੈਡੀ?
ਵਧੀਆ। ਹੂੰ।
ਹਾਂਜੀ ਯਾਰ ਫਤਿਹ ਜੀ, ਨੀਨੀਆਂ ਚਲੋ ਕਰ ਲਓ ਨੀਨੀਆਂ ਫਿਰ। ਲੈ ਵੀ ਪਹਿਲਾਂ ਸ਼ੁਰੂਆਤ ਕਰਤੀ ਆ ਗੋਭੀ ਤੋਂ। ਗੋਭੀ ਆਪਾਂ ਲੈ ਚੱਲੇ ਹਾਂ 2 ਕਿਲੋ। ਪਾਲਕ ਕਰ ਦੋ। ਪਾਲਕ ਕਿੰਨੀ? ਪਕੌੜੇ ਕੱਢਣੇ ਹੈਂ?
ਲੈ ਲਓ।
ਪਕੌੜੇ ਵੀ ਕੱਢਣੇ ਆ।
ਪਾਲਕ ਨਹੀਂ।
ਕਿਲੋ ਕਰ ਦੋ ਪਾਲਕ। ਕਿਲੋ ਪਾਲਕ ਲੈ ਚੱਲਦੇ। ਗਾਜਰਾਂ ਖੜਦੀਆਂ, ਹੋਰ ਪਿਆਜ਼ ਪੂਜ ਹੈਗੇ?
ਪਿਆਜ਼ ਵੀ ਲੈ ਲਓ।
ਤੇ ਪਾ ਲਈਆਂ ਗਾਜਰਾਂ ਤੇ ਮਟਰ। ਮਟਰ ਕਿੱਦਾਂ ਜੇ ਭਾਜੀ? ਮਟਰ ਕਿੱਦਾਂ ਮਟਰ ਭਾਜੀ?
ਮਟਰ 50 ਰੁਪਏ ਕਿਲੋ।
ਇੱਥੋਂ ਲੈ ਚੱਲੇ ਆ ਮੂੰਗਫਲੀ। ਚਲੋ ਗੱਡੀ ਮਾੜੀ ਜਿਹੀ ਅੱਗੇ ਕਰਦੇ ਆ। ਬਾਬਾ ਥੋੜੇ ਵੱਡੇ ਭਰ ਕੇ ਲਾਏ ਇਹਨਾਂ ਨੇ ਫੁੱਲਿਆਂ ਦੇ, ਵੇਖ ਤੇ ਸਹੀ ਕੀ ਬਣਿਆ ਕਿਉਂ ਜਿਹੜੇ ਫੁੱਲੇ ਲਾਏ ਨੇ। ਲੈ ਵੀ ਉੱਥੋਂ ਮੂੰਗਫਲੀ ਲੱਗੇ ਲੈਣ। 5 ਕਿਲੋ ਬੜੀ ਫਿਰ। ਚੱਲ ਵੀ
ਮੂੰਗਫਲੀ ਲਾ।
ਨਾਲ ਸਵਾਦ ਖਾਧੀ ਵਾ, ਸਵਾਦ ਆ। ਮੈਂ ਵੀਰ ਪਾਉਣ ਡਿਆ, ਮੈਂ ਕਿਹਾ ਮੂੰਗਫਲੀ ਪਵਾ ਲਈਏ ਥੋੜੀ ਜਿਹੀ। ਆਹ ਕਿੱਦਾਂ ਚਿਰਵੜੇ ਕਿੱਦਾਂ ਸਾਧ?
ਕਿਲੋ 120 ਰੁਪਏ ਕੇ ਵੈਸੇ ਪੈਕੇਟ ਵੀ ਹੈ।
ਕਿੱਦਾਂ ਕਿਲੋ? 100?
120 ਲੱਗ ਜਾਣਗੇ ਵੈਸੇ, 40 ਰੁਪਏ ਪਾਈਆ, 160 ਰੁਪਏ।
ਅੱਛਾ।
ਛੋਟੇ ਛੋਟੇ ਲਿਫਾਫੇ ਪਾ ਦੋ ਨਾ ਯਾਰ। ਹਰਫਤਿਹ, ਕੀ ਲੈਣਾ ਪੁੱਤ ਨੇ? ਮੂੰਗਫਲੀ ਲੈਣੀ? ਮੂੰਗਫਲੀ ਕੀ ਲੈਣਾ?
ਨਹੀਂ ਨਹੀਂ ਕਿਤੇ।
ਤੇ ਮੂੰਗਫਲੀ ਤੋਲਤੀ ਵੀਰ ਨੇ ਤੇ ਫੁੱਲੇ ਡਿਆ ਤੋਲਣ। ਤੇ ਨੇ ਖਾਣਾ ਕੁਛ? ਕੀ ਖਾਣਾ ਗੁੱਗਲੂ ਨੇ? ਕਰ ਦੋ, ਕਰ ਦੋ ਪੈਕ ਯਾਰ, ਚੱਲੀਏ ਫਿਰ। ਲੈ ਵੀ ਮੂੰਗਫਲੀ, ਫੁੱਲੇ ਤੇ ਗੱਚਕ ਗੁਚਕ ਆਪਣੀ ਹੋ ਗਈ ਹੈ ਰੈਡੀ, ਹੁਣ ਚੱਲੀਏ ਘਰ। ਸਮਾਨ ਡਿੱਗੀ 'ਚ ਰਖਾ ਲੈਂਦੇ ਆ ਫਿਰ। ਸਬਜ਼ੀ ਸੁਬਜ਼ੀ ਵੀ ਲੈ ਲਈ ਆ। ਹੁਣ ਪਤੰਗਾਂ ਰਹਿ ਗਈਆਂ ਹਰ ਫਤਿਹ ਲੈਣ ਵਾਸਤੇ। ਪਤੰਗਾਂ ਲੈਣੀਆਂ ਬਾਬੂ ਨੇ? ਆਹੋ, ਆ ਕੀਤਾ ਵਾ। ਹਾਂਜੀ, ਇਹਦਾ ਅੰਦਰ ਦਿਲ ਨਹੀਂ ਲੱਗਣ ਡਿਆ, ਕਹਿੰਦਾ ਮੈਂ ਵੀ ਵੇਖਣਾ ਬਾਹਰ ਕੀ ਕਰਨ ਡੇ ਤੇ। ਯਾਰ ਫਤਿਹ ਲੱਗੇ ਨਹੀਂ? ਵੇਖੋ ਠੀਕ ਵਾ, ਪਾਤੀ ਉਹਨਾਂ ਨੇ। ਕਰ ਦੋ ਭਾਜੀ, ਪੈਕ ਕਰ ਦੋ। ਵੇਖ ਲਾ ਠੀਕ ਪਾਉਣ ਡੇ, ਦੱਸ ਦੇ ਹੋਰ ਪਾਉਣਾ ਕੁਛ ਤੇ। ਹੈਂ, ਲੈ ਵੀ ਟ੍ਰੇਨ ਆ ਗਈ ਆ, ਫਾਟਕ ਹੋ ਗਿਆ ਬੰਦ। ਆਪਾਂ ਖਲੋਤੇ ਗਲਾਸਪੁਰ ਰੋਡ ਤੇ। ਲੈ ਵੀ ਗੁੜ ਵਾਲੀ ਰੇਹੜੀ ਲੱਗੀ ਇੱਥੇ ਫੁਹਾਰਾ ਚੌਂਕ ਤੇ, ਇੱਥੋਂ ਗੁੜ ਆਪਾਂ ਲੈ ਲਿਆ 4 ਕਿਲੋ। ਗੁੜ ਵਧੀਆ ਹੁੰਦਾ ਵੈਸੇ ਇਹਨਾਂ ਦਾ। ਅੱਜ ਮੋਮੋਸ ਛਕ ਲਓ ਫਿਰ। ਕਿਉਂ ਵੀ ਯਾਰ ਇਹ ਘਰ ਨੂੰ ਮੈਂ ਕਿਹਾ ਚਲੋ, ਕਹਿੰਦੀ ਖਾਣਾ ਕੁਛ, ਮੈਂ ਕਿਹਾ ਚਲੋ ਮੋਮੋਸ ਕਹਿੰਦੀ ਖਾ ਜਾਂਦੇ। ਇਹੋ ਹੀ ਖਾਂਦੀ, ਮੈਂ ਤੇ ਖਾਂਦਾ ਨਹੀਂ। ਮੈਂ ਤਾਂ ਗੋਲ ਗੱਪੇ ਖਾਦੇ ਦੋ ਕਾ ਜਾ। ਤਲੀਆਂ ਫਲੀਆਂ ਚੀਜ਼ਾਂ ਆਪਾਂ ਨੂੰ ਵਾਰਾ ਨਹੀਂ ਖਾਂਦੀਆਂ ਜ਼ਿਆਦਾ। ਉਹ ਵੀ ਰੋਹ ਕੱਢਣ ਡਿਆ ਉੱਧਰ। ਕਈ ਰੋਲ ਖੀਰ ਹੀ ਬਣਾਉਂਦੇ। ਹੁਣ ਲੋਹੜੀ ਆ ਰਹੀ ਨਾ, ਕੱਲ ਪਰਸੋਂ ਲੋਹੜੀ ਹੈ, ਮਾਘੀ ਆ। ਲੋਹੜੀ ਤੇ ਖੀਰ ਵੀ ਬਣਾਉਂਦੇ ਕਈਆਂ ਨੂੰ, ਕਈਆਂ ਨੂੰ ਪਸੰਦ ਵਾ, ਪਰ ਸਾਡੇ ਬੰਦੇ ਖਾਂਦੇ ਨਹੀਂ ਕਿੰਨਾ, ਨਾ ਰੋਹ ਪੀਂਦੇ ਆ ਨਾ ਖੀਰ ਖਾਂਦੇ।
ਮੈਨੂੰ ਨੀ ਪਸੰਦ।
ਤੇ ਜਾਂ ਹੀ ਫਿਰ ਬਣਾ ਲਾਂਗੇ, ਗੁੜ ਵਾਲੇ ਚੌਲ ਬਣਾਵਾਂਗੇ ਚਾਹੇ। ਚਲੋ ਹੁਣ ਹਰ ਫਤਿਹ ਵਾਸਤੇ ਲੈਣੇ ਆ ਗੁੱਡੇ, ਗੁੱਡੀਆਂ ਗਾਡੀਆਂ ਲੈ ਕੇ ਚੱਲੀਏ ਘਰ। ਗੁੜ ਵੀ ਲੈ ਲਿਆ, ਮੂੰਗਫਲੀ ਵੀ ਲੈ ਲਈ, ਸਬਜ਼ੀ ਸੁਬਜ਼ੀ ਵੀ ਲੈ ਲਈ। ਕੱਲ ਪਕੌੜੇ ਪਕੌੜੇ ਕੱਢਾਂਗੇ ਟਾਈਮ ਨਾਲ। ਤੇ ਫਿਰ ਇਹਨਾਂ ਨੂੰ ਹੁਣ ਘਰੇ ਛੱਡ ਕੇ ਮੈਂ ਜਾਣਾ ਥੋੜ੍ਹਾ ਜਿਹਾ ਲੱਕੜ ਮੰਡੀ, ਮੇਰਾ ਕੰਮ ਆ ਥੋੜ੍ਹਾ ਜਿਹਾ ਦੁਕਾਨ ਦਾ ਥੋੜ੍ਹਾ ਜਿਹਾ ਕੰਮ ਆ, ਸਮਾਨ ਸਮੂਨ ਜਿਹਾ ਰੈਕ ਰੂਕ ਜੇ ਕਹਿ ਕੇ ਆਉਣੇ ਆ ਉੱਥੇ। ਚਲੋ ਫਿਰ ਚੱਲਦੇ ਆਂ ਘਰੇ ਛੱਡ ਕੇ, ਪਹਿਲਾਂ ਪਤੰਗਾਂ ਲੈ ਜਾਈਏ ਦੋ ਚਾਰ। ਲੈ ਵੀ ਆਪਾਂ ਇੱਥੇ ਗੁੱਡੀਆਂ ਲੈਣ ਵਾਸਤੇ, ਨਾਲ ਡੋਰ ਵੀ ਲੈ ਲਈਏ। ਇਹ ਵੈਸੇ ਹੈ ਕੱਚੀ ਜਿਹੜੀ ਹੁੰਦੀ ਦੂਜੀ ਗੱਟੂ ਦੀ ਗਾ। ਇਹ ਆ ਨਿੱਕੀਆਂ ਪਾ ਦੇ ਯਾਰ, ਆ ਵੇ ਆਹ ਛੋਟੀਆਂ ਪਾ ਦੇ।
ਆਣੀ ਉਹ ਮੰਮੀ ਦੇ ਮੰਮੀ ਕਹਿਣ ਮੰਮੀ।
ਇਹ ਮੰਮੀ ਨੇ ਆਪਣਾ ਲੈਣਾ ਆ ਵੀ ਇਹੋ ਪਾ ਇਹ 10 ਕੀ ਪਾ ਦੇ ਤੇ ਉਹ ਬੱਚੇ ਵਾਸਤੇ ਨਿੱਕੀਆਂ ਉਹ ਪਾ ਦੇ, ਛੋਟੀਆਂ ਛੋਟੀਆਂ।
ਨਿੱਕੀਆਂ?
ਹਾਂ, ਨਿੱਕੀਆਂ ਨਿੱਕੀਆਂ ਪਾ ਦੋ।
ਕਿਹੜਾ ਲੈਣਾ ਹੈ ਦੱਸੋ?
ਆਹੀ ਆਹੀ ਦੇ ਦਿਓ।
Ladies, gents?
ਉਹ ਦੇ ਦਿਓ
ਆ
ਮਗਰ ਜਿਹੜਾ। ਹਾਂਜੀ, ਹੱਲਾ ਦਾ
ਕੈਂਚੀ ਫੜਾਈਏ।
ਆ ਵੀ ਸੋਹਣਾ ਵਾ। ਇਹ ਤੇ ਇੱਕ ਨਿੱਕੀਆਂ ਹੁੰਦੀਆਂ ਨਾ ਬਾਈ, ਛੋਟੀਆਂ ਛੋਟੀਆਂ ਹੁੰਦੀਆਂ ਨਾ, ਇੱਕ ਇੱਕ ਛੋਟੀਆਂ ਛੋਟੀਆਂ ਵੀ ਹੁੰਦੀਆਂ ਨਾ,
ਕਿਹੜਾ ਆ ਨਾ ਆ ਭਾਈ? ਇਹੀ ਸਭ ਤੋਂ ਛੋਟੀ ਭਾਜੀ।
ਇਹ ਤੋਂ ਹੋਰ ਵੀ ਛੋਟੀ ਹੁੰਦੀ ਨਾ ਇੱਕ।
ਨਹੀਂ, ਇਸ ਤੋਂ ਛੋਟੀ ਕੋਈ ਹੋਰ ਖਿਡੌਣਾ ਇਹ ਆ, ਇਹ ਫਿਰ ਵੀ ਠੀਕ ਹੈ। ਹਾਂ ਭਾਈ, ਆਹ ਵਾਲੀ, ਆਹ ਵਾਲੀ।
ਲਾ ਦੇ ਯਾਰ ਇਹ।
ਓਏ ਉਹ ਲਾ ਥੱਲੋਂ ਤੇ ਸਾਰੇ ਉਹ ਡਿੱਗਣਗੇ ਸਾਨੂੰ ਮਾਰੇਗਾ। ਆਹ ਲਾ, ਥੱਲੇ ਲਾ, ਚੱਲ ਉਹਨਾਂ ਨੇ ਜਿਹੜੀ ਮਰਜ਼ੀ ਲਾ ਦੇ ਤੋਰੇ ਨੂੰ।
660।
ਮੈਂ ਵੀ ਆਹ ਡੋਰ ਵਧੀਆ ਵਾ।
ਹਾਂ, 60 ਆ।
ਹੁਣ ਦੁੱਧ ਲੈ ਕੇ ਤੇ ਚੱਲੀਏ ਘਰ ਨੂੰ ਵਾਪਸ। ਹੁਣ ਵਾ ਇੱਕੋ ਕੰਮ ਰਹਿ ਗਿਆ, ਦੁੱਧ ਲੈਣਾ ਬਸ, ਫਿਰ ਚੱਲੀਏ ਘਰ ਨੂੰ ਵਾਪਸ। ਅਰੇ ਫਤਿਹ ਓਏ, ਗੁੱਡੀਆਂ ਲਈਆਂ ਤੇਰੇ ਵਾਸਤੇ। ਮਾਮਾ ਧਿਆਨ ਨਹੀਂ ਕਰਨ ਡਿਆ ਏ। ਚਲੋ ਵੀ ਚੱਲੀਏ ਫਿਰ।
ਇੱਕ ਬੋਲ ਜਾ ਪਿਆਰ ਤੁਹਾਡੇ ਉੱਪਰ ਸਾਗ ਸਾਗ ਤੇ ਮਿਰਚ ਮਿਰਚ ਬੜੀ ਕੌੜੀ ਤੇ ਮਾਈ ਲੋਹੜੀ।
ਬੋਲੋ ਬੋਲੋ। ਠੀਕ ਆ।
ਲੋਹੜੀ।
ਚੱਲ ਠੀਕ, ਚਲੋ ਚਲੋ ਜਾਓ, ਫੇਰ ਆਇਓ, ਪਰਸੋਂ ਆਇਓ, ਪਰਸੋਂ ਪਰਸੋਂ।
ਕੱਲ ਆਵਾਂਗੇ, ਕੱਲ ਕੱਲ।
ਠੀਕ ਠੀਕ।
ਲੈ ਜੀ, ਹੁਣ ਮੈਂ ਚੱਲਿਆ ਲੱਕੜ ਮੰਡੀ, ਜਿੱਥੇ ਉਹ ਦੁਕਾਨ ਵਾਸਤੇ ਮੈਂ ਕਿਹਾ ਰੈਕ ਰੂਕ ਜੇ ਹਨਾ, ਜੇ ਰੈਡੀਮੇਡ ਲੈਣੇ ਆ ਤੇ ਉਹ ਆਪਾਂ ਲੈ ਆਈਏ। ਲੈ ਨਹੀਂ ਆਈ, ਪਹਿਲਾਂ ਉਹਨੂੰ ਸਾਈਜ਼ ਦੇ ਕੇ ਆਉਂਦੇ ਆ। ਆਹ ਸਾਈਜ਼ ਸਾਨੂੰ ਚਾਹੀਦੇ ਆ ਤੇ ਲੋਹੜੀ ਤੋਂ ਬਾਅਦ ਬਣਾ ਦੇਣਗੇ। ਖੰਘ ਬੜੀ ਆਉਣ ਡਈ, ਖੰਘ ਨਾਲ ਬੜਾ ਬੁਰਾ ਹਾਲ ਹੋ ਗਿਆ ਫਿਰ। ਹਾਂਜੀ, ਚਲੋ ਚੱਲਿਆ ਮੈਂ ਮੋਟਰਸਾਈਕਲ ਤੇ। ਅਸੀਂ ਵੀ ਜਾਂਦੇ ਰਹੇ ਪਹਿਲਾਂ ਲੋਹੜੀ ਮੰਗਣ, ਪਤਾ ਤੈਨੂੰ?
ਮੈਂ ਵੀ ਜਾਂਦੀ ਰਹੀ।
ਹੈਂ?
ਮੈਂ ਵੀ ਜਾਂਦੀ ਰਹੀ ਕਿ ਆਪਣੀ ਸਹੇਲੀਆਂ ਦੇ ਨਾਲ।
ਅਸੀਂ ਵੀ ਇੱਕ ਦੋ ਵਾਰੀ ਗਏ, ਪਰ ਅਸੀਂ ਬੋਲਦੇ ਨਹੀਂ ਹੁੰਦੇ ਜਾ ਕੇ, ਗੂੰਗੇ ਜਿਹੇ ਬਣ ਕੇ ਖਲੋਤੇ ਰਹਿਣਾ ਸੀ।
ਮੈਂ ਬੋਲਦੀ ਹੁੰਦੀ ਹਾਂ ਗਾਣਾ ਜਿਹੜੇ ਬੋਲੀਆਂ ਜੀਆਂ।
ਅੱਛਾ। ਚਲੋ ਠੀਕ ਆ ਫਿਰ, ਮੈਂ ਹੋ ਗਿਆ ਨਾ ਲੱਕੜ ਮੰਡੀਆਂ ਉਹ ਰੈਕ ਜਿਹਾ।
ਉਹ ਟਾਈਮ ਇਦਾਂ ਦਾ ਹੁੰਦਾ ਵਾ ਛੋਟੇ ਹੁੰਦਿਆਂ, ਜਿਵੇਂ ਆਹ ਕੁੜੀਆਂ ਹੁਣ ਛੋਟੇ ਬੱਚੇ ਆਏ।
ਹੂੰ ਹੂੰ ਹੂੰ। ਬਿਲਕੁਲ, ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ।
ਹੂੰ।
ਚਲੋ ਠੀਕ ਆ ਫਿਰ। ਤੇ ਆਪਾਂ ਲੜੀਆਂ ਲਾਉਣੀਆਂ ਸੀ ਅੱਜ, ਪਰ ਇੱਕ ਤੇ ਠੰਡ ਬੜੀ ਆ, ਨਾਲੇ ਦੂਜਾ ਮੇਰੀ ਸਿਹਤ ਨਹੀਂ ਠੀਕ ਹੈ, ਮੈਨੂੰ ਬੁਖਾਰ ਬੜਾ ਹੋਇਆ ਪਿਆ, ਸਿਰ ਦਰਦ ਬਹੁਤ ਹੋਣ ਡਈ ਆ। ਸਵੇਰੇ ਕੱਟਾਂਗੇ ਆਪਾਂ ਕੇਕ ਲੋਹੜੀ ਵਾਲੇ ਦਿਨ, ਸਾਰੇ ਮੈਂਬਰ ਆਪਣੇ ਇਕੱਠੇ ਹੋਣਗੇ। ਕਿਉਂ ਬਈ, ਹੈਪੀ ਲੋਹੜੀ ਸਾਰਿਆਂ ਨੂੰ ਕਹਦੇ, ਹੈਪੀ ਲੋਹੜੀ ਐਡਵਾਂਸ ਵਿੱਚ ਕਹਦੇ, ਕਹਦੇ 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 ਐਡਵਾਂਸ ਕੇ ਐਡਵਾਂਸ ਵਿੱਚ ਹੈਪੀ ਲੋਹੜੀ ਸਾਰਿਆਂ ਨੂੰ। ਹੈਂ ਫਤਿਹ, ਉਹ ਆਪਣੇ ਵੱਲੋਂ ਕਹਿਣ ਡਿਆ, ਤੁਸੀਂ ਸਮਝ ਲਿਓ ਚੰਗਾ ਅੱਗੇ। ਤੇ ਹਾਂਜੀ, ਇੱਧਰ ਆ ਗਏ ਮੈਡਮ ਹੋਣੀ। ਰੋਟੀ ਰਾਟੀ ਖਾ ਲਈ ਜੇ?
ਮੈਂ ਖਾ ਲਈ ਰੋਟੀ, ਖਾ ਲਈ।
ਚਲੋ ਤੇ ਕੱਲ੍ਹ ਨੂੰ ਕੇਕ ਕੱਟਾਂਗੇ, ਪਕੌੜੇ ਸ਼ਕੌੜੇ ਕੱਢਾਂਗੇ ਹਨਾ।
ਕੇਕ ਕੱਟਣਾ, ਪਕੌੜੇ ਕੱਟ, ਪਕੌੜੇ ਕੱਟਣੇ।
ਉਹਨੂੰ ਕਹਿਣਾ ਸੀ ਇਹ 'ਚ ਕੀ ਆ ਭਲਾ, ਪਤਾ ਤੈਨੂੰ ਕੋ? ਕਿਉਂ ਫਤਿਹ?
ਕੀ?
ਇਹਦੇ ਵਿੱਚ ਕੀ ਆ, ਪਹਿਲਾਂ ਗੈਸ ਕਰੋ ਕੀ ਚੀਜ਼।
ਹਰ ਫਤਿਹ ਦਾ ਕੋਈ ਲਿਆਏ ਹੋਣੇ ਕੋਈ ਚੀਜ਼। ਦੱਸੋ ਹੁਣ ਟਾਈਮ ਕਿੰਨਾ ਲਾਉਣਾ?
ਆਈਡੀਆ ਲਾਓ ਕੀ ਇਹ 'ਚ ਹੋ ਸਕਦਾ।
ਹਰ ਫਤਿਹ ਦਾ ਹੀ ਆ ਮੈਨੂੰ ਲੱਗਦਾ ਸੂਟ, ਜਾਂ ਕੁਝ ਆਪਣੇ ਲਈ ਲੈ ਕੇ ਆਏ ਹੋਣਗੇ।
ਵੇਖੋ ਕੀ ਇਹ 'ਚ।
ਤੇ ਦਿਖਾਓ, ਤੁਸੀਂ ਲੈ ਕੇ ਆਏ। ਇਹਨਾਂ ਨੇ ਇਦਾਂ ਹੀ ਕਰੀ ਜਾਣਾ, ਛੇਤੀ ਦਿਖਾਓ। ਬੜੇ ਵੇ ਨਖਰੇ ਕਰਨੇ ਇਹਨਾਂ ਨੇ ਹੁਣ। ਲਾ ਕੀ ਕਰਦੇ ਹੋਈ?
ਆਇਆ ਨੀ ਬਾਹਰ? ਓਹੋ, ਲੋਕ ਲਗਾ ਕੇ
ਵਿਖਾ ਦੋ, ਕਿੰਨਾ ਟਾਈਮ ਲਾਉਣਾ ਵਾ। ਪਤਾ ਨੀ ਕੀ ਇਹਨਾਂ ਨੇ ਕੀਤਾ ਈ। ਮੂੰਗਫਲੀ ਆ।
ਕਿਉਂ, ਪਤਾ ਕੀ ਹੈ ਭਲਾ? ਪਤਾ ਤੈਨੂੰ? ਫਤਿਹ ਨੂੰ ਮੈਨੂੰ ਪਤਾ।
ਫਤਿਹ ਦਾ ਹੋਊ ਜਾਂ ਕੋਈ।
ਫਤਿਹ ਨੂੰ ਤੇ ਮੈਨੂੰ ਪਤਾ ਇਹ 'ਚ ਕੀ ਹੈ।
ਮੈਂ ਕੀ ਕਰਨ ਦੇ, ਦੱਸੋ ਵੀ। ਇਹਨਾਂ ਨੇ ਇਦਾਂ ਕਰੀ ਜਾਣਾ। ਵਿਖਾਓ।
ਹਨਾ ਫਤਿਹ?
ਇਹ ਗਏ ਪਤਾ ਨੀ ਕਿੱਥੇ ਆਂਦੇ ਮੈਂ ਗਿਆ ਸੀ। ਕਿੱਥੇ ਗਏ ਤੁਸੀਂ? ਦੱਸ, ਇਹਨਾਂ ਦੀ ਇੱਕ ਖਾਂਸੀ ਨਹੀਂ ਹਟਣ ਦੀ। ਖਾਂਸੀ ਦਾ ਕੋਈ ਹੱਲ ਜ਼ਰੂਰ ਦੱਸਿਓ ਏ।
ਬੁਖਾਰ ਬਹੁਤ ਹੋਇਆ ਮੈਨੂੰ ਯਾਰ।
ਬੁਖਾਰ ਵੀ ਨਾਲ ਬਹੁਤ ਹੋਇਆ ਤੇ 2 ਦਿਨ ਹੋ ਗਏ ਖਾਂਸੀ ਨਹੀਂ ਇਹਨਾਂ ਦੀ ਹਟਦੀ ਪਈ। ਇਹ ਕੀ ਆ?
ਨਾ ਫੜੋ।
ਏਦਾਂ ਫੜਾਈ ਦਾ ਇਕੱਠਾ ਕਰਕੇ। ਇਹ ਕੀ ਆ? ਵਾਓ ਵਾਓ, ਮੇਰਾ ਕਿੰਨਾ ਸੋਹਣਾ, ਮੇਰਾ ਵਾ, ਕਿੰਨਾ ਸੋਹਣਾ ਸੂਟ ਲੈ ਕੇ ਆਏ, ਕਲਰ ਤੇ ਸੋਹਣਾ ਵਾ। ਹੁਣ ਹੋਰ ਵੀ ਦਿਖਾ ਦਿਓ ਕਿ ਕੀ ਕਰੀ ਜਾਂਦੇ ਹੋ। ਚੰਗਾ ਫਿਰ। ਹਾਏ ਨੀ, ਕਿੰਨਾ ਸੋਹਣਾ ਲਿਆਂਦੇ ਮੇਰਾ ਸੂਟ। ਸਿੱਧਾ ਕਰਕੇ ਵਿਖਾਓ, ਪੁੱਠੇ ਲੱਗਦਾ ਤੇ ਪਹਿਲਾਂ ਵੇਖ ਲਿਆ ਤੇ ਫਿਰ ਕਰਕੇ ਤੇ ਐ ਗੁੱਸੂ ਕਰਕੇ ਤੇ ਵਿੱਚ ਇਕੱਠਾ ਕਰਕੇ ਪਾਤਾ ਲਫਾਫੇ 'ਚ ਬਸ। ਹੋਰ ਤਾਂ ਤੁਹਾਨੂੰ ਕੋਈ ਕੰਮ ਹੀ ਨਹੀਂ ਹੈ। ਬੜਾ ਸੋਹਣਾ ਲਿਆਂਦਾ ਜੀ ਕਲਰ ਹੈਂ।
ਹੁਣ ਆਪਾਂ ਕਰਨ ਡਏ ਆ ਨਾ ਜਿਵੇਂ ਐ ਆਂਦੇ, ਕੀ ਆਂਦੇ ਹੁੰਦੇ ਆ ਉਹ ਦੂਜਾ ਲੇਡੀ ਹੁਣ ਕੰਮ ਜੋ ਖੋਲਣਾ ਤੇ
ਲੇਡੀਜ਼। ਤੇ ਕਿਵੇਂ ਦੱਸਣਾ ਉਹਨਾਂ ਨੇ, ਭੈਣ ਜੀ ਵੇਖੋ ਕਿੱਦਾਂ ਕਹਿਣਾ?
ਏਦਾਂ ਵਿਖਾਓ ਭੈਣ ਜੀ, ਆਹ ਨਵਾਂ ਸਟੱਫ ਆਇਆ ਹੈ। ਏਦਾਂ ਦੇ ਵਧੀਆ ਵਧੀਆ ਬ੍ਰਾਂਡ ਆਪਾਂ ਖੋਲਣੇ ਆ ਤੇ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ।
ਹਾਂ,
ਲੇਡੀਜ਼ ਕੰਮ ਕਰਨਾ ਆਪਾਂ ਤੇ ਸੋਹਣੇ ਸੋਹਣੇ ਕੁੜਤੇ, ਫਰਾਕਾਂ, ਟੌਪ, ਜੀਨਸ ਵਧੀਆ ਵਧੀਆ ਮਿਲਣਗੀਆਂ ਤੁਹਾਨੂੰ ਉੱਥੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਸਾਡੀ
ਇਹ ਵੀ ਸੋਹਣਾ ਲਿਆਂਦਾ ਤੁਸੀਂ ਸੂਟ, ਕਲਰ ਬੜਾ ਪਿਆਰਾ।
ਗੁਰਦਾਸਪੁਰ ਤੇ ਦੁਕਾਨ ਆ ਤੇ ਆ ਵੀ ਗੁਰਦਾਸਪੁਰ ਦੁਕਾਨ ਤੋਂ ਹੀ ਆਇਆ ਇਹ ਵੀ। ਮੈਂ ਫਿਲਹਾਲ ਅਜੇ ਖੋਲਣੀ ਅਜੇ ਤੇ ਫੇਰ ਆਪਾਂ
ਗੁਰਦਾਸਪੁਰ ਦੁਕਾਨ ਤੋਂ ਹੀ ਆਇਆ। ਵਾਕਿਆ ਇਹ ਤੁਸੀਂ ਕਲਰ ਮੇਰਾ ਫੇਵਰਟ ਲਿਆਂਦਾ, ਇੰਨਾ ਸੋਹਣਾ ਲਿਆਂਦਾ ਨਾ, ਪਹਿਲੀ ਵਾਰ ਮੈਨੂੰ ਪਸੰਦ ਆਇਆ।
ਵਧੀਆ
ਸੋਹਣਾ ਲਿਆਂਦਾ। ਤੇ ਆਹੋ ਬਸ ਦੋ ਚੀਜ਼ਾਂ ਤੇ ਪਲਾਜੋ, ਹੋਰ ਕੁਛ ਨਹੀਂ ਲਿਆਂਦਾ।
ਆਹ ਵੇਖ
ਵੇਖ ਕਿਵੇਂ ਸੁੱਟਣ ਦੇ, ਇਦਾਂ ਸੁੱਟੀ ਦਾ ਵਾ। ਪਲਾਜੋ ਤੇ ਵੀ ਕਢਾਈ।
ਸਟਾਫ ਕਰੋ ਚੈੱਕ ਤੁਸੀਂ, ਸਟਾਫ ਕਰੋ ਚੈੱਕ, ਆ ਵੇਖੋ।
ਲੈ ਪਲੇਨ ਵਾ, ਪਲਾਜੋ ਤੇ ਨਹੀਂ ਹੈਗੀ ਕਢਾਈ, ਮੈਂ ਕਹਿਣ ਡਈ ਪਲਾਜੋ ਤੇ ਹੈ ਨਹੀਂ ਕਢਾਈ।
ਸਟਾਫ ਕਰੋ ਚੈੱਕ। ਉਹ ਠੀਕ ਵਾ, ਕੋਈ ਗੱਲ ਨਹੀਂ, ਇੰਨੀ ਚਿੰਤਾ ਨਹੀਂ ਕਰੀਦੀ।
ਚਲ ਠੀਕ ਆ। ਮੈਂ ਕਿੰਨੇ ਦਿਨ ਹੋ ਗਏ ਮੰਗਦੀ ਸੂਟ, ਇਹਨਾਂ ਨੇ ਲੈ ਤਾ ਮੈਨੂੰ ਅੱਜ। ਚੱਲ ਤੁਹਾਡਾ ਭਲਾ ਹੋਏ, ਮਨ ਮੇਰਾ ਖੁਸ਼ ਕਰਤਾ, ਖੁਸ਼ ਕਰਤਾ।
ਤੇ ਹਰ ਫਤਿਹ ਵਾਸਤੇ ਵੀ ਮੈਂ ਗਿਫਟ ਲਿਆਂਦਾ, ਉਹ ਮੈਂ ਕੱਲ ਵਿਖਾਊਂਗਾ ਵੱਡੇ ਤੇ, ਕੱਲ ਦਊਂਗਾ।
ਠੀਕ ਠੀਕ, ਇਹਦੇ ਨਾਲ ਹੀ ਲੈ ਕੇ ਆਏ ਸੀ?
ਉਹ ਵੱਡੇ ਤੇ ਕਹਿਣ ਡਿਆ। ਹਰ ਫਤਿਹ ਵਾਸਤੇ ਗਿਫਟ ਲਿਆਂਦਾ, ਉਹ ਇਹਨੂੰ ਕੱਲ ਦੇਵਾਂਗੇ ਲੋਹੜੀ ਤੇ, ਜਦੋਂ ਕੇਕ ਕੱਟਣਾ ਕੱਲ ਆਪਾਂ ਉਦੋਂ ਦੇਵਾਂਗੇ। ਉਹ ਇਹਦੇ ਨਾਲ ਦਾ ਨਹੀਂਗਾ, ਉਹ ਵੱਖਰਾ ਥੋੜਾ ਜਿਹਾ।
ਵੱਖਰਾ। ਉਹ ਸਾਰਾ ਆਪਾਂ ਦੋਵੇਂ ਲਿਆਏ ਹੁਣੇ, ਸ਼ਾਇਦ ਮੈਂ ਗਈ ਹੁਣੇ ਤੁਹਾਡੇ ਨਾਲ ਹਰ ਫਤਿਹ ਦਿਨ ਜਿਹੜਾ ਲਿਆਂਦਾ।
ਜਦੋਂ ਮੈਂ ਲੈ ਕੇ ਆਇਆ ਕੱਲ,
ਬੜੇ ਚਲਾਕ ਤੁਸੀਂ। ਹੋਰ ਲੈਣ ਤਾਂ ਹੋਣਾ ਫਿਰ ਕਿ ਕੋਈ।
ਉਹ ਕੱਲ
ਚੱਲ ਸਾਡੇ ਮਾਂ ਪੁੱਤ ਦਾ ਕਰਤਾ ਤੇ ਤੁਹਾਡਾ ਤੁਸੀਂ ਕਿਹੜਾ ਪਾਉਣਾ?
ਮੇਰਾ ਵੀ ਹੈਗਾ ਆ ਵੀ ਮਫਲਰ ਕਿੰਨਾ ਘੈਂਟ ਮੇਰਾ।
ਇਹ ਆਪਣੇ ਲਈ ਨਹੀਂ ਲੈ ਕੇ ਆਉਂਦੇ ਵਿਚਾਰੇ।
ਆਪਣੇ ਲਈ ਹੁਣ ਦੁਕਾਨ ਖੋਲਣੀ ਆ ਨਾ ਹੁਣ, ਉਦੋਂ ਉਦੋਂ ਲਿਆਵਾਂਗੇ ਨਾਲ ਹੀ।
ਚੱਲ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਫੇਰ ਤੁਹਾਨੂੰ ਲੈ ਕੇ ਦੇਵਾਂਗੀ ਗਿਫਟ, ਮੈਂ ਤੁਹਾਡੇ ਲਈ ਲੈ ਕੇ ਆਵਾਂਗੀ, ਠੀਕ ਆ?
ਕਿਉਂ ਫਤਿਹ? ਠੀਕ ਹੈ, ਚਲੋ। ਦੋਸਤੋ, ਕਿਵੇਂ ਰਿਹਾ ਫਿਰ ਸੂਟ?
ਬਹੁਤ ਵਧੀਆ ਲੱਗਾ ਸੂਟ, ਬਹੁਤ ਹੀ ਸੋਹਣਾ। ਭਲਾ ਹੋਵੇ, ਭਲਾ ਹੋਵੇ ਤੁਹਾਡਾ।
ਚੁੰਨੀ ਤੇ ਲੈ ਕੇ ਵਿਖਾ ਲਓ ਆਪਣੀ।
ਬਹੁਤ ਵਧੀਆ।
ਵਧੀਆ ਲੱਗਾ।
ਹਮ।
ਇਦਾਂ ਦੇ ਆਪਾਂ ਰੱਖਣੇ ਆ ਡਿਜ਼ਾਈਨ ਦੁਕਾਨ ਤੇ, ਇਦਾਂ ਦੇ ਆਰਟੀਕਲ ਰੱਖਾਂਗੇ ਵਧੀਆ ਵਧੀਆ।
ਹਮ। ਏਦਾਂ ਦੇ ਰੱਖਣੇ ਸੂਟ ਸੋਹਣੇ ਸੋਹਣੇ। ਵੈਲਵਟ ਦਾ ਕੱਪੜਾ ਆ, ਵੈਲਵਟ। ਹੁਣ ਤੇ ਸਰਦੀਆਂ ਵਿੱਚ ਵੈਲਵਟ ਦੇ ਜ਼ਿਆਦਾ ਚੱਲਦੇ ਪਏ ਤੇ ਗਰਮੀਆਂ 'ਚ ਗਰਮੀਆਂ ਵਾਲੇ।
ਬਿਲਕੁਲ ਬਿਲਕੁਲ। ਦੁਕਾਨ ਦਾ ਪ੍ਰੋਪਰ ਐਡਰੈਸ ਸਾਡੀ ਤਿਆਰ ਹੋ ਲੈਂਦਾ ਦੁਕਾਨ, ਹੋ ਸਕਦਾ ਇਸੇ ਮਹੀਨੇ ਲਾਸਟ ਆਪਾਂ ਖੋਲ ਦਈਏ। ਤੇ ਚਲੋ ਬਾਕੀ ਤੁਸੀਂ ਸਾਡਾ ਸਾਥ ਦਿਓ ਜ਼ਰੂਰ।
ਹਮ। ਸਾਥ ਜ਼ਰੂਰ ਦਿਓ ਸਾਡਾ ਤੇ ਆਇਆ ਕਰਿਓ ਜ਼ਰੂਰ ਦੁਕਾਨ ਸਾਡੀ ਤੇ।
ਮਿਲਦੇ ਆਂ ਫਿਰ ਸਵੇਰੇ ਨਵੇਂ ਵਲੌਗ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਤੁਹਾਨੂੰ ਸਭ ਨੂੰ ਹੈਪੀ ਲੋਹੜੀ ਸਾਡੇ ਵੱਲੋਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਸਵੇਰੇ ਸਵੇਰਾ ਵਲੌਗ ਬਹੁਤ ਹੀ ਘੈਂਟ ਹੋਣ ਵਾਲਾ ਵਾ, ਜੁੜੇ ਰਹੋ। ਪਿਆਰ ਫਤਿਹ ਕਹਿ ਦੇ ਬਾਏ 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 ਬਾਏ, ਇੱਦਾਂ ਇੱਦਾਂ ਆ ਵੇ, ਬਾਏ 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 ਬਾਏ।